ਦੇਵ ਸਿੰਘ ਕੌਂਕੇ ਜੀ ਜਦੋਂ ਜਥੇਦਾਰ ਅਕਾਲ ਤਖਤ ਬਣੇ ਆ, ਛੋਟੀ ਜਿਹੀ ਗੱਲ ਦੀ ਪੁਸ਼ਟੀ ਕਰ ਦਿਓ। ਹਾਂਜੀ। ਵੀ ਵਾਕਿਆ ਹੀ ਉੱਥੇ ਜਦੋਂ ਪਰਚੀਆਂ ਪਾਈਆਂ ਗਈਆਂ ਤੇ ਇਜਾਜ਼ਤ ਨਹੀਂ ਮਿਲੀ ਤੇ ਉਹਨਾਂ ਨੇ ਮਨ੍ਹਾ ਕਰਤਾ ਵੀ ਹੁਣ ਮੈਂ ਨਹੀਂ ਕਰਨਾ ਐਲਾਨ, ਇਹ ਗੱਲ ਸੱਚ ਹੈ?
ਦੇਖੋ, ਉੱਥੇ ਨਾ ਇਕੱਲੇ ਸਿੰਘ ਸਾਹਿਬ ਜਥੇਦਾਰ ਕੌਂਕਾ ਸਾਹਿਬ ਦੀ ਗੱਲ ਨਹੀਂ ਸੀ, ਗੱਲ ਸਮੁੱਚੀ ਸੀਗੀ। ਹਾਂਜੀ। ਵੀ ਪਰਚੀ ਪਾ ਲਓ। ਹਾਂਜੀ। ਜੇ ਤੇ ਪਰਚੀ 'ਚ ਆਉਂਦਾ ਵੀ ਇਹ ਹਾਂ, ਤੇ ਫਿਰ ਐਲਾਨ ਕਰ ਦਿੰਦੇ ਆ।
ਇਜਾਜ਼ਤ ਮਿਲਦੀ ਆ।
ਹਾਂਜੀ। ਜੇ ਨਹੀਂ, ਉਹ ਪਰਚੀਆਂ ਉੱਥੇ ਪਾਈਆਂ ਸੀ।
ਠੀਕ ਹੈ।
ਉਹ ਪਰਚੀ ਵਿੱਚ ਉਸ ਦਿਨ ਨਾਂ ਆਇਆ ਸੀ, ਉਸ ਦਿਨ ਉਹ ਐਲਾਨ ਨਹੀਂ ਸੀ ਕੀਤਾ।
ਅੱਛਾ, ਉਦੋਂ ਐਲਾਨ ਫਿਰ ਨਹੀਂ ਕੀਤਾ ਗਿਆ।
ਹਾਂ।
ਹਾਂਜੀ, ਹਾਂਜੀ। ਤੇ ਨਹੀਂ, ਫਿਰ ਪੰਥਕ ਕਮੇਟੀ ਵੱਲੋਂ ਤੇ ਕਰ ਦਿੱਤਾ ਗਿਆ ਸੀਗਾ ਸ਼ਾਇਦ।
ਉਦਣ ਨਹੀਂ ਕੀਤਾ ਨਾ।
ਅੱਛਾ, ਉਦਣ ਨਹੀਂ ਕੀਤਾ।
ਜਿਸ ਤਰੀਕ ਨੂੰ ਪਰਚੀਆਂ ਪਾਈਆਂ, ਉਦਣ ਨਹੀਂ, ਉਸ ਤੋਂ ਬਾਅਦ ਕੀਤਾ ਆ।
ਇਹ ਉਸ ਤੋਂ ਬਾਅਦ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕਲਿੱਪ ਤੁਸਾਂ ਵੇਖਿਆ, ਇਹ ਸ੍ਰੀ ਅਕਾਲ ਤਖਤ ਸਾਹਿਬ ਤੇ 26 ਜਨਵਰੀ 1986 ਨੂੰ ਹੋਏ ਸਰਬੱਤ ਖਾਲਸਾ ਵੱਲੋਂ ਬਣਾਈ ਗਈ ਪੰਜ ਮੈਂਬਰੀ ਪੰਥਕ ਕਮੇਟੀ ਦੇ ਮੈਂਬਰ ਭਾਈ ਵਸਣ ਸਿੰਘ ਜ਼ਫਰਵਾਲ ਦਾ ਹੈ। ਪੰਜ ਮੈਂਬਰੀ ਪੰਥਕ ਕਮੇਟੀ ਦੇ ਤਿੰਨ ਮੈਂਬਰ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ, ਭਾਈ ਗੁਰਦੇਵ ਸਿੰਘ ਉਸਮਾਨ ਵਾਲਾ ਅਤੇ ਭਾਈ ਅਰੂੜ ਸਿੰਘ ਸ਼ਹੀਦ ਹੋ ਚੁੱਕੇ ਹਨ, ਜਦ ਕਿ ਭਾਈ ਧੰਨਾ ਸਿੰਘ ਲੰਬੇ ਸਮੇਂ ਤੋਂ ਅਮਰੀਕਾ ਦੀ ਧਰਤੀ ਤੇ ਰਹਿ ਰਹੇ ਹਨ, ਪਰ ਉਹਨਾਂ ਨੇ ਕਦੀ ਵੀ ਖਾਲਿਸਤਾਨ ਤੋਂ ਯੂ ਟਰਨ ਨਹੀਂ ਲਿਆ। ਉਹਨਾਂ ਕਦੀ ਨਹੀਂ ਕਿਹਾ ਕਿ ਸਾਡਾ ਨਿਸ਼ਾਨਾ ਖਾਲਿਸਤਾਨ ਨਹੀਂ ਹੈ। ਭਾਈ ਵਸਣ ਸਿੰਘ ਜ਼ਫਰਵਾਲ ਕਈ ਵਾਰ ਇਹ ਗੱਲ ਆਖ ਚੁੱਕੇ ਹਨ, ਜਦੋਂ ਯੂਨਾਈਟਿਡ ਅਕਾਲੀ ਦਲ ਦੀ ਸਥਾਪਨਾ ਹੋਈ ਸੀ ਤਾਂ ਇਹਨਾਂ ਨੂੰ ਜਨਰਲ ਸਕੱਤਰ ਬਣਾਇਆ ਗਿਆ ਸੀ ਉਸ ਪਾਰਟੀ ਦਾ। ਜਨਰਲ ਸਕੱਤਰ ਬਣਨ ਤੋਂ ਬਾਅਦ ਮੀਡੀਆ ਨੂੰ ਦਿੱਤੇ ਬਿਆਨ, ਜੋ ਕਿ ਟੈਲੀਵਿਜ਼ਨਾਂ ਤੇ ਵੀ ਪ੍ਰਸਾਰਿਤ ਹੋਏ ਸੀ, ਅਖਬਾਰਾਂ ਵਿੱਚ ਵੀ ਆਏ ਸੀ, ਉਹਨਾਂ ਦੇ ਵਿੱਚ ਆਖਿਆ ਗਿਆ ਸੀ ਜ਼ਫਰਵਾਲ ਵੱਲੋਂ ਕਿ ਸਾਡੀ ਇਸ ਪਾਰਟੀ ਦਾ ਨਿਸ਼ਾਨਾ ਖਾਲਿਸਤਾਨ ਨਹੀਂ ਹੋਵੇਗਾ। ਜੇ ਤੁਹਾਡਾ ਨਿਸ਼ਾਨਾ ਖਾਲਿਸਤਾਨ ਨਹੀਂ ਹੈ ਤਾਂ ਤੁਸੀਂ ਫਿਰ ਖਾਲਿਸਤਾਨ ਦਾ ਐਲਾਨ ਕਿਉਂ ਕੀਤਾ? ਤੱਕ ਚੱਲਦੀ ਸੀ, ਪੂਰੇ ਦੇਸ਼ ਦੇ ਵਿੱਚ ਖਾਲਿਸਤਾਨ ਕਮਾਂਡੋ ਫੋਰਸ ਦਾ ਨਾਮ ਬਣ ਚੁੱਕਾ ਸੀ। ਜਨਰਲ ਲਾਭ ਸਿੰਘ ਦੀ ਅਗਵਾਈ ਦੇ ਵਿੱਚ, ਭਾਈ ਮਨਵੀਰ ਸਿੰਘ ਚਹੇੜੂ ਦੀ ਅਗਵਾਈ ਵਿੱਚ ਖਾਲਿਸਤਾਨ ਕਮਾਂਡੋ ਫੋਰਸ ਬੁਲੰਦੀਆਂ ਤੇ ਅੱਪੜੀ ਹੋਈ ਸੀ, ਤਾਂ ਤੁਸੀਂ ਉਸ ਦੇ ਮੁਕਾਬਲੇ ਖਾਲਿਸਤਾਨ ਕਮਾਂਡੋ ਫੋਰਸ ਜ਼ਫਰਵਾਲ ਬਣਾ ਲਈ। ਔਰ ਖਾਲਿਸਤਾਨ ਕਮਾਂਡੋ ਫੋਰਸ ਜ਼ਫਰਵਾਲ ਵੱਲੋਂ ਬਹੁਤ ਸਾਰੇ ਐਕਸ਼ਨ ਕਰਵਾਏ ਗਏ, ਬਹੁਤ ਸਾਰੇ ਸਿੱਖ ਨੌਜਵਾਨ ਸ਼ਹੀਦ ਹੋ ਗਏ। ਖਾਲਿਸਤਾਨ ਦੀ ਜੰਗ ਲੜਦੇ ਹੋਏ ਹਜ਼ਾਰਾਂ ਸਿੱਖ ਨੌਜਵਾਨਾਂ ਨੇ ਸ਼ਹਾਦਤਾਂ ਦੇ ਦਿੱਤੀਆਂ। ਉਹਨਾਂ ਦੀ ਭਰਪਾਈ ਕੌਣ ਕਰੇਗਾ ਜੇ ਤੁਹਾਡਾ ਨਿਸ਼ਾਨਾ ਖਾਲਿਸਤਾਨ ਅੱਜ ਨਹੀਂ ਰਿਹਾ?
20ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਥੇਦਾਰ ਦਮਦਮੀ ਟਕਸਾਲ ਅਕਸਰ ਕਿਹਾ ਕਰਦੇ ਸੀ ਕਿ ਸਿੱਖ ਖਾਲਿਸਤਾਨ ਮੰਗਦੇ ਨਹੀਂ, ਪਰ ਜੇ ਸਰਕਾਰ ਦੇਵੇਗੀ, 1947 ਵਾਲੀ ਗਲਤੀ ਨਹੀਂ ਕਰਾਂਗੇ। ਪਰ ਜੇ ਭਾਰਤ ਸਰਕਾਰ ਨੇ ਕਿਸੇ ਵੀ ਆਪਣੀ ਫੋਰਸ ਦੇ ਰੂਪ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਪੈਰ ਪਾਏ, ਇੱਥੇ ਹਮਲਾ ਕੀਤਾ, ਤਾਂ ਖਾਲਿਸਤਾਨ ਦੀ ਜੰਗ ਸਿੱਖ ਕੌਮ ਲੜੇਗੀ ਅਤੇ ਖਾਲਿਸਤਾਨ ਵਾਸਤੇ ਸੰਘਰਸ਼ ਕਰੇਗੀ। ਔਰ ਸੰਤਾਂ ਦੇ ਇਹਨਾਂ ਬਚਨਾਂ ਨੂੰ ਆਧਾਰ ਬਣਾ ਕੇ ਹੀ 1984 ਦੇ ਖੂਨੀ ਘੱਲੂਘਾਰੇ ਤੋਂ ਬਾਅਦ ਸਿੱਖ ਨੌਜਵਾਨਾਂ ਨੇ ਖਾਲਿਸਤਾਨ ਦਾ ਸੰਘਰਸ਼ ਆਰੰਭ ਕੀਤਾ ਅਤੇ ਇਸੇ ਹੀ ਸੰਘਰਸ਼ ਨੂੰ ਅੱਗੇ ਤੋਰਨ ਵਾਸਤੇ ਇਹ ਪੰਜ ਮੈਂਬਰੀ ਪੰਥਕ ਕਮੇਟੀ 26 ਜਨਵਰੀ 1986 ਵਾਲੇ ਦਿਨ ਬਣਾਈ ਗਈ ਸੀ। ਸੋ ਪੰਜ ਮੈਂਬਰੀ ਪੰਥਕ ਕਮੇਟੀ ਵੱਲੋਂ ਖਾਲਿਸਤਾਨ ਦਾ ਐਲਾਨ 29 ਅਪ੍ਰੈਲ 1986 ਵਾਲੇ ਦਿਨ ਕੀਤਾ ਗਿਆ। ਜਿਹੜੇ ਲੋਕ ਇਹ ਕਹਿ ਰਹੇ ਹਨ ਕਿ ਪਰਚੀਆਂ ਪਾਈਆਂ ਸਨ, ਪਰਚੀ ਨਹੀਂ ਸੀ ਨਿਕਲੀ, ਇਸ ਕਰਕੇ ਖਾਲਿਸਤਾਨ ਦਾ ਐਲਾਨ ਨਹੀਂ ਸੀ ਕਰਨਾ ਚਾਹੀਦਾ, ਇਹਨਾਂ ਸਾਰੀਆਂ ਹੀ ਗੱਲਾਂ ਦਾ, ਇਹਨਾਂ ਸਾਰੀਆਂ ਹੀ ਜੋ ਬੇਤੁਕੀਆਂ ਆਧਾਰਹੀਣ ਗੱਲਾਂ ਹਨ, ਉਹਨਾਂ ਨੂੰ ਵਿਰਾਮ ਭਾਈ ਧੰਨਾ ਸਿੰਘ ਪੰਜ ਮੈਂਬਰੀ ਪੰਥਕ ਕਮੇਟੀ ਦੇ ਮੈਂਬਰ ਨੇ ਆਪਣੀ ਤਕਰੀਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹ ਆਖ ਕੇ ਰੱਦ ਕਰ ਦਿੱਤਾ, ਜਿਹੜਾ ਕਲਿੱਪ ਤੁਸੀਂ ਇਸ ਵੀਡੀਓ ਦੇ ਅਖੀਰ ਵਿੱਚ ਸਰਵਣ ਕਰੋਗੇ, ਦੇਖੋਗੇ। ਯੂ ਟਰਨ ਸਿੱਖ ਸਿਧਾਂਤਾਂ ਦਾ, ਸਿੱਖ ਫਲਸਫੇ ਦਾ, ਸਿੱਖ ਇਤਿਹਾਸ ਦਾ ਹਿੱਸਾ ਨਹੀਂ ਰਿਹਾ। ਆਖਰੀ ਵਾਰ ਜਦੋਂ ਪੱਤਰਕਾਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਮਿਲੇ ਸੀ 3 ਜੂਨ ਵਾਲੇ ਦਿਨ, ਤਾਂ ਉਸ ਦਿਨ ਸੰਤਾਂ ਦੇ ਇਹ ਬਚਨ ਸਨ ਕਿ ਭਾਰਤ ਸਰਕਾਰ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰ ਦਿੱਤਾ ਤੇ ਹੁਣ ਸਿੱਖਾਂ ਦਾ ਭਾਰਤ ਦੇ ਨਾਲ ਰਹਿਣਾ ਔਖਾ ਹੈ। ਦੂਰਦਰਸ਼ਨ ਤੇ ਇੰਦਰਾ ਗਾਂਧੀ ਦਾ ਭਾਸ਼ਣ ਆਉਣ ਦਾ ਐਲਾਨ ਕੀਤਾ ਗਿਆ ਸ਼ਾਮ ਨੂੰ, ਜਿਹੜਾ 20-20 ਮਿੰਟ ਕਰਕੇ ਤਿੰਨ ਵਾਰ ਅੱਗੇ ਪਾਇਆ ਗਿਆ। ਜਦੋਂ ਆਖਰੀ ਵਾਰ ਇੰਦਰਾ ਗਾਂਧੀ ਦਾ ਉਸ ਦਿਨ ਭਾਸ਼ਣ ਪ੍ਰਸਾਰਿਤ ਕੀਤਾ ਗਿਆ, ਤੀਸਰੀ ਵਾਰ, ਕਿਉਂਕਿ ਪਹਿਲਾਂ ਦੋ ਵਾਰ ਅੱਗੇ ਕੀਤਾ ਗਿਆ 20-20 ਮਿੰਟ, ਤੇ ਫਿਰ ਇੱਕ ਵਾਰ ਫਿਰ ਅੱਗੇ ਕਰ ਦਿੱਤਾ ਗਿਆ। ਅਤੇ ਜਦੋਂ ਇੰਦਰਾ ਗਾਂਧੀ ਦਾ ਜੋ ਦੇਸ਼ ਦੇ ਨਾਮ ਸੰਦੇਸ਼ ਉਹ ਪ੍ਰਕਾਸ਼ਿਤ ਹੋਇਆ, ਉਹਦੇ ਵਿੱਚ ਉਸਨੇ ਕੰਬਦੇ ਹੋਏ ਬੋਲਾਂ ਦੇ ਨਾਲ ਕੰਬਦੇ ਹੋਏ ਹੱਥਾਂ ਦੇ ਨਾਲ, ਥਥਲਾਉਂਦੀ ਹੋਈ ਆਵਾਜ਼ ਦੇ ਨਾਲ ਇਹ ਆਖਿਆ ਸੀ ਕਿ ਹਿੰਸਾ ਤਿਆਗੋ, ਨਫ਼ਰਤ ਨਾ ਵਧਾਓ, ਦੇਸ਼ ਦੀ ਏਕਤਾ ਅਤੇ ਅਖੰਡਤਾ ਲਈ ਕੰਮ ਕਰੋ, ਖੂਨ ਨਾ ਵਹਾਓ। ਇਹਨਾਂ ਗੱਲਾਂ ਦੇ ਨਾਲ ਉਸਨੇ ਆਪਣਾ ਭਾਸ਼ਣ ਖਤਮ ਕੀਤਾ। ਉਸ ਦੇ ਅਗਲੇ ਹੀ ਪਲ ਦੂਰਦਰਸ਼ਨ ਤੇ ਹੀ ਅਗਲੇ ਹੀ ਪਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਕੁਝ ਸਕਿੰਟਾਂ ਦਾ ਇੱਕ ਕਲਿੱਪ ਦਿਖਾਇਆ ਗਿਆ, ਜਿਹਦੇ ਵਿੱਚ ਉਹਨਾਂ ਆਖਿਆ ਕਿ ਦਰਬਾਰ ਸਾਹਿਬ ਤੇ ਹਮਲਾ ਹੋ ਚੁੱਕਾ, ਨੌਜਵਾਨਾਂ ਨੂੰ ਅਪੀਲ ਆ ਕਿ ਉਹ ਕਮਰ ਕੱਸੇ ਕਰ ਲੈਣ, ਬਲਕਿ ਮੈਦਾਨ ਦੇ ਵਿੱਚ ਆ ਜਾਣ। ਸੋ ਖਾਲਿਸਤਾਨ ਦਾ ਜੋ ਐਲਾਨ ਹੈ, ਉਹ ਤਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕਰ ਹੀ ਦਿੱਤਾ ਸੀ ਅਤੇ ਉਸ ਐਲਾਨ ਨੂੰ ਹੀ 29 ਅਪ੍ਰੈਲ 1986 ਵਾਲੇ ਦਿਨ ਪੰਜ ਮੈਂਬਰੀ ਪੰਥਕ ਕਮੇਟੀ ਵੱਲੋਂ ਬਤੌਰ ਸਿੱਖ ਸੰਘਰਸ਼ ਦੀ ਨੁਮਾਇੰਦਾ ਜਮਾਤ ਦੇ ਵਜੋਂ ਐਲਾਨ ਕਰਕੇ ਇਹ ਡੰਕੇ ਦੀ ਚੋਟ ਤੇ ਬਿਗਲ ਵਜਾਇਆ ਗਿਆ ਸੀ ਕਿ ਸਿੱਖ ਕੌਮ ਖਾਲਿਸਤਾਨ ਦਾ ਸੰਘਰਸ਼ ਲੜੇਗੀ। ਉਹ ਸੰਘਰਸ਼ ਲਗਾਤਾਰ ਜਾਰੀ ਹੈ। ਜੇ ਕੋਈ ਵਿਅਕਤੀ ਇਸ ਤੋਂ ਪਾਸਾ ਵੱਟਦਾ ਤਾਂ ਉਸ ਦੇ ਨਿੱਜੀ ਵਿਚਾਰ ਹੋ ਸਕਦੇ ਹਨ, ਨਾ ਕਿ ਉਹ ਸਿੱਖ ਕੌਮ ਦੇ ਵਿਚਾਰ ਹੋ ਸਕਦੇ ਹਨ। ਭਾਈ ਗੁਰਦੇਵ ਸਿੰਘ ਉਸਮਾਨ ਵਾਲਾ, ਜਿਨ੍ਹਾਂ ਨੂੰ ਜਲੰਧਰ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ, ਬਹੁਤ ਜ਼ਿਆਦਾ ਤਸ਼ੱਦਦ ਢਾਇਆ ਗਿਆ, ਬਹੁਤ ਜ਼ਿਆਦਾ। ਆਰੀ ਦੇ ਨਾਲ ਭਾਈ ਗੁਰਦੇਵ ਸਿੰਘ ਉਸਮਾਨ ਵਾਲਾ ਦੀ ਬਾਂਹ ਨੂੰ ਵੱਢ ਦਿੱਤਾ ਗਿਆ ਸੀ। ਪਰ ਬਾਂਹ ਵੱਢਣ ਤੋਂ ਪਹਿਲਾਂ ਭਾਈ ਗੁਰਦੇਵ ਸਿੰਘ ਉਸਮਾਨ ਵਾਲਾ ਦੇ ਅੱਗੇ ਕੇਵਲ ਇੱਕ ਸ਼ਰਤ ਰੱਖੀ ਗਈ ਸੀ ਕਿ ਤੁਸੀਂ ਖਾਲਿਸਤਾਨ ਦਾ ਐਲਾਨ ਵਾਪਸ ਲੈਣ ਦਾ ਜੋ ਬਿਆਨ ਆ, ਉਹ ਦੇ ਦੇਵੋ। ਤੁਸੀਂ ਖਾਲਿਸਤਾਨ ਦਾ ਐਲਾਨ ਵਾਪਸ ਲੈਣ ਬਾਰੇ ਇੱਕ ਡਿਕਲੇਅਰਸ਼ਿਪ, ਇੱਕ ਐਲਾਨਨਾਮਾ ਜਾਰੀ ਕਰ ਦਿਓ। ਤੁਸੀਂ ਇਹ ਬਿਆਨ ਦੇ ਦੇਵੋ ਕਿ ਅਸੀਂ ਖਾਲਿਸਤਾਨ ਦਾ ਐਲਾਨ ਵਾਪਸ ਲੈਂਦੇ ਹਾਂ, ਅਸੀਂ ਤੁਹਾਨੂੰ ਕੋਈ ਛੋਟਾ ਜਿਹਾ ਕੇਸ ਪਾ ਕੇ ਜੇਲ੍ਹ ਦੇ ਵਿੱਚ ਭੇਜ ਦਿਆਂਗੇ ਤੇ ਤੁਸੀਂ ਜ਼ਮਾਨਤ ਕਰਵਾ ਕੇ ਬਰੀ ਹੋ ਕੇ ਬਾਹਰ ਆ ਜਿਓ। ਭਾਈ ਗੁਰਦੇਵ ਸਿੰਘ ਉਸਮਾਨ ਵਾਲਾ ਦਾ ਜਵਾਬ ਸੀ ਕਿ ਖਾਲਿਸਤਾਨ ਦਾ ਐਲਾਨ ਅਸੀਂ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰਬਾਰ ਚੋਂ ਕੀਤਾ, ਉੱਥੋਂ ਜਾਰੀ ਹੋਇਆ ਕੋਈ ਵੀ ਐਲਾਨ ਵਾਪਸ ਲੈਣਾ ਤਾਂ ਬੜੀ ਦੂਰ ਦੀ ਗੱਲ ਹੈ, ਉਹਦੇ ਵਾਸਤੇ ਕਦੀ ਸੋਚਿਆ ਵੀ ਨਹੀਂ ਜਾ ਸਕਦਾ। ਇਹ ਆਖਰੀ ਸ਼ਬਦ ਸਨ ਪੰਜ ਮੈਂਬਰੀ ਪੰਥਕ ਕਮੇਟੀ ਦੇ ਉਸ ਸੂਰਬੀਰ ਯੋਧੇ ਸ਼ਹੀਦ ਭਾਈ ਗੁਰਦੇਵ ਸਿੰਘ ਉਸਮਾਨ ਵਾਲਾ ਦੇ। ਉਸ ਤੋਂ ਬਾਅਦ ਅੰਤਾਂ ਦਾ ਤਸ਼ੱਦਦ ਢਾਹ ਕੇ ਭਾਈ ਗੁਰਦੇਵ ਸਿੰਘ ਉਸਮਾਨ ਵਾਲਾ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਇਸੇ ਤਰ੍ਹਾਂ ਹੀ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਲਗਾਤਾਰ ਸੰਘਰਸ਼ ਕਰਦੇ ਰਹੇ। ਕਰੀਬ 7 ਸਾਲ ਦੇ ਲਗਭਗ ਉਹਨਾਂ ਨੇ ਰੂਪੋਸ਼ ਰਹਿੰਦਿਆਂ ਖਾਲਿਸਤਾਨ ਦੀ ਜੰਗ ਜਾਰੀ ਰੱਖੀ ਅਤੇ 28 ਫਰਵਰੀ 1993 ਵਾਲੇ ਦਿਨ ਸ਼ਹੀਦ ਹੋ ਗਏ ਸੀ। ਸੋ ਇਹਨਾਂ ਤੋਂ ਬਗੈਰ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਪ੍ਰਧਾਨ ਭਾਈ ਗੁਰਜੀਤ ਸਿੰਘ ਜੀ, ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਭਾਈ ਮਨਵੀਰ ਸਿੰਘ ਚਹੇੜੂ, ਜਨਰਲ ਲਾਭ ਸਿੰਘ, ਭਾਈ ਕਮਲਜੀਤ ਸਿੰਘ ਸੁਲਤਾਨਵਿੰਡ, ਭਾਈ ਪਰਮਜੀਤ ਸਿੰਘ ਪੰਜਵੜ, ਖਾਲਿਸਤਾਨ ਲਿਬਰੇਸ਼ਨ ਫੋਰਸ ਭਾਈ ਅਵਤਾਰ ਸਿੰਘ ਬ੍ਰਹਮਾ, ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਭਾਈ ਨਵਨੀਤ ਸਿੰਘ ਕਾਦੀਆਂ, ਭਾਈ ਹਰਮੀਤ ਸਿੰਘ PhD, Babbar Khalsa international ਜਥੇਦਾਰ ਭਾਈ ਸੁਖਦੇਵ ਸਿੰਘ ਬੱਬਰ ਅਤੇ ਦਸ਼ਮੇਸ਼ ਰੈਜੀਮੈਂਟ ਦੇ ਭਾਈ ਸੀਤਲ ਸਿੰਘ ਮੱਤੇਵਾਲ ਵਰਗੇ ਸੂਰਬੀਰ ਯੋਧੇ ਸ਼ਹੀਦ ਹੋ ਗਏ। ਸ਼ਹੀਦ ਹੋ ਗਏ ਜੂਝਦੇ ਹੋਏ ਭਿੰਡਰਾਂਵਾਲਾ ਟਾਈਗਰਸ ਫੋਰਸ ਦੇ ਮੁਖੀ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ, ਭਾਈ ਸਵਰਨਜੀਤ ਸਿੰਘ ਪਿੰਡ ਅਲਾਦੀਨ, ਭਾਈ ਸੁਖਵਿੰਦਰ ਸਿੰਘ ਸੰਘਾ ਵਰਗੇ, ਭਾਈ ਰਿਸ਼ਪਾਲ ਸਿੰਘ ਛੰਦੜਾ ਵਰਗੇ ਜੁਝਾਰੂ ਜਰਨੈਲ। ਇਹਨਾਂ ਤੋਂ ਬਗੈਰ ਹਜ਼ਾਰਾਂ ਹੀ ਨੌਜਵਾਨ ਖਾਲਿਸਤਾਨ ਦਾ ਸੰਘਰਸ਼ ਲੜਦੇ ਹੋਏ, ਐਕਸ਼ਨ ਕਰਦੇ ਹੋਏ, ਪੁਲਿਸ ਦਾ ਤਸ਼ੱਦਦ ਝੱਲਦੇ ਹੋਏ ਸ਼ਹੀਦ ਹੋ ਗਏ। ਕਈ ਮਾਵਾਂ ਦੇ ਤਿੰਨ ਤਿੰਨ ਪੁੱਤ, ਕਈ ਭੈਣਾਂ ਦੇ ਦੋ ਦੋ ਭਰਾ, ਕਈ ਸਾਡੇ ਬਜ਼ੁਰਗਾਂ ਦੀਆਂ ਡੰਗੋਰੀਆਂ ਤੋੜ ਦਿੱਤੀਆਂ ਪੁਲਿਸ ਨੇ, ਪਰ ਉਹਨਾਂ ਦੇ ਪੁੱਤਰਾਂ ਨੇ ਸੰਘਰਸ਼ ਤੋਂ ਮੁੱਖ ਨਹੀਂ ਮੋੜਿਆ। ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਦੋਂ ਖਾਲਿਸਤਾਨ ਦੇ ਨਿਸ਼ਾਨੇ ਬਾਰੇ ਕਿਹਾ ਜਾਂਦਾ ਕਿ ਅਸੀਂ ਪੂਰੀ ਦੁਨੀਆ ਦੇ ਵਿੱਚ ਖਾਲਿਸਤਾਨ ਬਣਾਉਣਾ, ਪੂਰੀ ਦੁਨੀਆ ਦੇ ਵਿੱਚ ਖਾਲਸੇ ਦਾ ਰਾਜ ਕਾਇਮ ਕਰਨਾ, ਪਹਿਲਾਂ ਪੰਜਾਬ ਤੇ ਕਰ ਲਓ, ਬਾਕੀ ਗੱਲਾਂ ਮਗਰੋਂ ਕਰ ਲਿਓ। ਕੋਈ ਕਹਿ ਰਿਹਾ ਕਿ ਅਸੀਂ ਪੂਰੀ ਦੁਨੀਆ ਤੇ ਹਲੇਮੀ ਰਾਜ ਬਣਾਉਣਾ। ਹਲੇਮੀ ਰਾਜ ਦੀ ਪਰਿਭਾਸ਼ਾ ਕੀ ਆ, ਉਹ ਪਹਿਲਾਂ ਤੁਸੀਂ ਪੰਜਾਬ ਤੇ ਲਾਗੂ ਕਰ ਲਵੋ, ਬਾਹਰਲੇ ਮੁਲਕਾਂ ਦੀ ਗੱਲ ਬਾਅਦ ਵਿੱਚ ਸੋਚ ਲਿਓ। ਸੋ ਇਸ ਕਰਕੇ ਸਿੱਖ ਕੌਮ ਦਾ ਨਿਸ਼ਾਨਾ ਕੇਵਲ ਤੇ ਕੇਵਲ ਖਾਲਿਸਤਾਨ ਹੈ, ਜਿਹੜਾ ਲਗਾਤਾਰ ਜਿਹਦੇ ਵਾਸਤੇ ਸੰਘਰਸ਼ ਚੱਲ ਰਿਹਾ, ਚੱਲਦਾ ਰਹੇਗਾ। ਹਾਂ, ਜੇ ਕੋਈ ਵਿਅਕਤੀ ਯੂ ਟਰਨ ਮਾਰਨੀ ਚਾਹੁੰਦਾ ਜਾਂ ਕਿਸੇ ਨੇ ਮਾਰ ਲਈ ਹੈ, ਇਹ ਉਸ ਦਾ ਆਪਣਾ ਵਿਅਕਤੀਗਤ ਫੈਸਲਾ ਹੋ ਸਕਦਾ, ਆਪਣੇ ਉਸ ਦੇ ਨਿੱਜੀ ਵਿਚਾਰ ਹੋ ਸਕਦੇ, ਪਰ ਸਿੱਖ ਕੌਮ ਦੇ ਇਹ ਵਿਚਾਰ ਨਹੀਂ ਹਨ। ਸਿੱਖ ਕੌਮ ਦੇ ਵਿਚਾਰ ਤਾਂ ਉਹੀ ਹਨ ਜਿਹੜੇ ਵਿਚਾਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕੌਮ ਨੂੰ ਦਿੱਤੇ ਹਨ ਕਿ ਜੇ ਦਰਬਾਰ ਸਾਹਿਬ ਤੇ ਹਮਲਾ ਹੋਇਆ ਤਾਂ ਸਿੱਖ ਕੌਮ ਖਾਲਿਸਤਾਨ ਲਈ ਸੰਘਰਸ਼ ਕਰੇਗੀ। ਸੋ ਜੋ ਅਗਲਾ ਕਲਿੱਪ ਆ, ਉਹ ਇਸੇ ਹੀ ਪੰਜ ਮੈਂਬਰੀ ਪੰਥਕ ਕਮੇਟੀ ਦੇ ਮੈਂਬਰ ਭਾਈ ਧੰਨਾ ਸਿੰਘ ਦਾ ਹੈ, ਜਿਹਦੇ ਵਿੱਚ ਉਹ ਠੋਕ ਵਜਾ ਕੇ ਕਹਿ ਰਹੇ ਹਨ ਕਿ ਕੌਣ ਕਹਿੰਦਾ ਖਾਲਿਸਤਾਨ ਦੀਆਂ ਪਰਚੀਆਂ ਪਾਈਆਂ ਸੀ। ਔਰ ਇਹ ਕਲਿੱਪ ਤੁਸੀਂ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਮੈਂ ਥੋੜ੍ਹੇ ਜਿਹੇ ਸ਼ੰਕੇ ਕਹਿਣੇ, ਬਹੁਤ ਸਾਰੇ ਲੋਕਾਂ ਨੇ ਪ੍ਰਚਾਰ ਕੀਤਾ, ਮੈਂ ਕੀਤਾ ਸਿੰਘਾਂ ਦੇ ਨਾਲ ਲੈ ਕੇ ਗੁਰੂ ਦੀ ਹਜ਼ੂਰੀ ਵਿੱਚ ਅਰਦਾਸ ਕਰਕੇ। ਅਰਦਾਸ ਅਸੀਂ ਮਹਿਤੇ ਕੀਤੀ ਆ ਸ੍ਰੀ ਦਰਬਾਰ ਸਾਹਿਬ। ਕੌਣ ਇਹ ਗੱਲ ਕਹਿੰਦਾ ਵੀ ਅਸੀਂ ਅਰਦਾਸ ਕੀਤੀ ਆ ਵੀ ਹੁਕਮਨਾਮਾ ਅਸੀਂ ਖਾਲਿਸਤਾਨ ਕਰੀਏ ਜਾਂ ਨਾ ਕਰੀਏ? ਉਹ ਲੋਕ ਮੈਨੂੰ ਦੱਸਣ ਵੀ ਉਹਨਾਂ ਦੀ ਦੇਣ ਕੀ ਹੈ ਜਿਹੜੀ ਇਹ ਗੱਲ ਕਹਿੰਦੇ। ਖਾਲਿਸਤਾਨ ਦਾ ਐਲਾਨ ਸੰਤ ਬਾਬਾ ਜਰਨੈਲ ਸਿੰਘ ਨੇ ਕਰਕੇ ਗਏ। ਉਹਨਾਂ ਕਿਹਾ ਜੇ ਨਾਪਾਕ ਪੈਰ ਇਸ ਦਰਬਾਰ ਦੇ ਵਿੱਚ ਅੰਦਰ ਵੜੇ ਤੇ ਖਾਲਿਸਤਾਨ ਇਹੋ ਜਿਹਾ ਬਣੂਗਾ, ਦੁਨੀਆ ਦੇਖੂਗੀ। ਮੈਂ ਕਿਸੇ ਤੇ